ਜਾ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨਹਿ ਬਸੇਰਾ। ਨਿਜ ਘਰ ਮਹਲ ਪਾਵੋ ਸੁਖ ਸਹਜੇ, ਬਹੁਰ ਨ ਹੋਇ ਗੋ ਫੇਰਾ। ਜਿਹੜੇ ਕਾਰਜ ਲਈ ਆਪਾਂ ਦੁਨੀਆ 'ਚ ਆਏ ਆ ਭਾਈ, ਉਹਦੇ ਵਿੱਚ ਲੱਗ ਜਾਓ। ਉਹ ਕਿਵੇਂ ਕਰਨਾ ਹੈ, ਇਹ ਕਿੱਥੋਂ ਪਤਾ ਲੱਗੂਗਾ ਆਪਾਂ ਨੂੰ ਕਿ ਉਹ ਕਾਰਜ ਕੀ ਹੈ ਤੇ ਕਿਵੇਂ ਕਰਨਾ ਹੈ? ਜਿਨ੍ਹਾਂ ਕੋਲੋਂ ਹੋਇਆ, ਜਿਨ੍ਹਾਂ ਨੇ ਕੀਤਾ, ਜਦੋਂ ਉਹਨਾਂ ਦੀ ਬਾਬਤ ਸੁਣਾਂਗੇ ਫੇਰ ਹੀ ਕਰਾਂਗੇ ਨਾ। ਇਸੇ ਕਰਕੇ ਬਾਰ-ਬਾਰ ਗੁਰਬਾਣੀ ਵਿੱਚ ਜ਼ਿਕਰ ਹੈ ਸਤਸੰਗ ਦੀ ਹਾਜ਼ਰੀ, ਜਿੱਥੇ ਗੁਰਮੁਖਾਂ ਦੀਆਂ ਗਾਥਾਵਾਂ ਸੁਣਾਈਆਂ ਜਾਂਦੀਆਂ ਨੇ, ਜਿੱਥੇ ਨਾਮ ਦੀ ਗੱਲ ਹੁੰਦੀ ਹੈ। ਆਓ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਠੀਕਰ ਫੋਰ ਦਲੇਸ ਸਿਰ ਪਰਪਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਤੇਗ ਬਹਾਦੁਰ ਕੇ ਚਲਤ ਭਯੋ ਜਗਤ ਕੋ ਸੋਕ, ਹੈ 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 ਸਭ ਜਗ ਭਯੋ ਜੈ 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 ਸਰਲੋਕ। ਜਦੋਂ ਅਨੰਦਪੁਰ ਸਾਹਿਬ ਤੋਂ ਦਿੱਲੀ ਨੂੰ ਰਵਾਨਗੀ ਕਰਨ ਲੱਗੇ, ਸਪੁੱਤਰ ਹੋਣਹਾਰ ਮਰਦ ਗੰਬੜੇ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਦੀ ਉਮਰ 9 ਸਾਲ ਦੀ। ਬੱਚਿਆਂ ਨੂੰ ਪਿਤਾ ਦੀ ਕਿੰਨੀ ਲੋੜ ਹੁੰਦੀ ਹੈ। ਮਾਪੇ ਬੱਚਿਆਂ ਦੀ ਖਾਤਰ ਦਿਨ ਰਾਤ ਕਿੰਨੀ ਮਿਹਨਤ ਕਰਦੇ ਨੇ। 9 ਸਾਲ ਦੀ ਉਮਰ ਹੈ ਬੇਟੇ ਦੀ, ਗੋਬਿੰਦ ਰਾਏ ਦੀ। ਪਿਤਾ ਗੁਰੂ ਤੇਗ ਬਹਾਦਰ ਮਹਾਰਾਜ, ਜਿਨ੍ਹਾਂ ਦੇ ਸਰੀਰ ਦਾ ਸਮਾਂ 54 ਕੁ ਸਾਲ ਦਾ ਹੈ, ਪਰ ਗੁਰਬਾਣੀ ਵਿੱਚ ਇਹ ਲਿਖਿਆ ਹੈ, ਹਰ ਕੇ ਸੇਵਕ ਜੋ ਹਰ ਭਾਏ, ਤਿਨ ਕੀ ਕਥਾ ਨਿਰਾਰੀ। ਆਵੈ ਨ ਜਾਵੈ ਨ ਕਬਹੂ ਮਰਤੇ ਪਾਰ ਬ੍ਰਹਮ ਸੰਗਾਰੀ ਰੇ। ਜਿਹੜੀ ਕਥਾ ਰੱਬ ਦੇ ਸੇਵਕਾਂ ਦੀ ਹੈ, ਜਦੋਂ ਉਹ ਸੁਣਾਂਗੇ ਉਹ ਸਾਨੂੰ ਜਗਾਊਗੀ ਭਾਈ। ਉਹ ਸੁਣ ਕੇ ਆਪਾਂ ਜਾਗਾਂਗੇ। ਜਾਗਣਾ ਇਹ ਨਹੀਂ ਹੁੰਦਾ ਜਿਵੇਂ ਆਪਾਂ ਬਿਸਤਰ ਤੋਂ ਉੱਠਦੇ ਆ ਸਵੇਰੇ, ਇਹ ਜਾਗਣ ਦੀ ਗੱਲ ਨਹੀਂ ਬਾਣੀ ਕਰਦੀ।
ਜਾਗਣਾ ਜਾਗਨ ਨੀਕਾ, ਹਰ ਕੀਰਤਨ ਮਹਿ ਜਾਗਣਾ। ਜਿੱਥੇ ਹੁਣ ਬੈਠੇ ਆ ਭਾਈ, ਇਹ ਗਾਥਾਵਾਂ ਜਗਾਉਣਗੀਆਂ। ਗੁਰੂ ਤੇਗ ਬਹਾਦਰ ਮਹਾਰਾਜ ਜੀ, ਜਿਨ੍ਹਾਂ ਦੇ ਹੋਣਹਾਰ ਸੁਪੁੱਤਰ ਗੋਬਿੰਦ ਰਾਏ ਮਹਾਰਾਜ, ਜਿਨ੍ਹਾਂ ਦੀ ਉਮਰ 9 ਸਾਲ ਦੀ, ਕਿੱਡੀ ਵੱਡੀ ਜ਼ਿੰਮੇਵਾਰੀ ਸੰਸਾਰ ਦੇ ਭਲੇ ਦੀ ਉਹਨਾਂ ਦੇ ਸਿਰ ਤੇ ਆਉਣ ਵਾਲੀ ਹੈ। ਆਪ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਿੱਲੀ ਨੂੰ ਰਵਾਨਗੀ ਕਰਦੇ ਨੇ ਭਾਈ। ਇਸੇ ਕਰਕੇ ਬਾਣੀ ਵਿੱਚ ਇਉਂ ਵਰਣਨ ਕੀਤਾ ਹੈ। ਤਿਨ ਕੀ ਕਥਾ ਨਿਰਾਰੀ ਰੇ, ਤਿਨ ਕੀ ਕਥਾ ਨਿਰਾਰੀ ਰੇ, ਤਿਨ ਕੀ ਕਥਾ ਨਿਰਾਰੀ ਰੇ, ਕਥਾ ਨਿਰਾਰੀ ਰੇ,
ਕਥਾ ਨਰਾਰੀ ਰੇ, ਤਨ ਕੀ ਕਥਾ ਨਰਾਰੀ ਰੇ, ਕਥਾ ਨਰਾਰੀ ਰੇ, ਤਨ ਕੀ ਕਥਾ ਨਰਾਰੀ ਰੇ। ਵਾਹਿਗੁਰੂ।
ਹਰ ਕੇ ਸੇਵਕ ਜੋ ਹਰ ਪਾਏ, ਹਰ ਕੇ ਸੇਵਕ ਜੋ ਹਰ ਪਾਏ,
ਹਰ ਕੇ ਸੇਵਕ ਜੋ ਹਰ ਪਾਏ, ਹਰ ਕੇ ਸੇਵਕ ਜੋ ਹਰ ਪਾਏ। ਹਰ ਕੇ ਸੇਵਕ
ਤਿਨ ਕੀ ਕਥਾ ਨਿਰਾਰੀ ਰੇ, ਕਥਾ ਨਿਰਾਰੀ ਰੇ, ਤਿਨ ਕੀ ਕਥਾ ਨਿਰਾਰੀ ਰੇ, ਤਿਨ ਕੀ ਕਥਾ ਨਿਰਾਰੀ ਰੇ, ਕਥਾ
ਨਰਾਰੀ ਰੇ, ਤਨ ਕੀ ਕਥਾ ਨਰਾਰੀ ਰੇ, ਕਥਾ ਨਰਾਰੀ ਰੇ, ਤਨ ਕੀ ਕਥਾ ਨਰਾਰੀ ਰੇ, ਤਨ ਕੀ ਕਥਾ ਨਰਾਰੀ,
ਤਿਨ ਕੀ ਕਥਾ। ਹਰ ਕੇ ਸੇਵਕ ਜੋ ਹਰ ਭਾਏ, ਤਿਨ ਕੀ ਕਥਾ ਨਿਰਾਰੀ। ਆਵਨ ਜਾਵਨ ਕਬਹੂ ਮਰਤੇ ਪਾਰ ਬ੍ਰਹਮ ਸੰਗਾਰੀ। ਜਿਹੜੇ ਵਾਹਿਗੁਰੂ ਦੇ ਸੇਵਕ ਨੇ, ਹਮ ਚਾਕਰ ਗੋਬਿੰਦ ਕੇ ਠਾਕੁਰ ਮੇਰਾ ਪਾਰਾ। ਇੱਕੋ ਹੀ ਚਾਕਰੀ ਕਰਨ ਵਾਲੇ, ਬਾਕੀ ਜਿਹੜੀਆਂ ਚਾਕਰੀਆਂ ਨੇ ਇਹ ਆਰਜੀ ਤੌਰ ਤੇ ਤਾਂ ਕਹਿ ਸਕਦੇ ਹਾਂ, ਕਰਨੀਆਂ ਹੁੰਦੀਆਂ ਨੇ, ਰੋਜੀ ਰੋਟੀ ਹੈ ਭਾਈ, ਪਰ ਅਸਲ ਵਿੱਚ ਜਿਹੜੀ ਚਾਕਰੀ ਹੈ ਉਹ ਹੈ ਵਾਹਿਗੁਰੂ ਦੇ ਸੇਵਕ ਬਣਨਾ, ਵਾਹਿਗੁਰੂ ਦੇ ਨਾਂ ਤੇ ਦੁਨੀਆ ਦੇ ਵਿੱਚ ਕੁਝ ਬਿਹਤਰ ਕਰਨਾ ਹੈ, ਵਾਹਿਗੁਰੂ ਦਾ ਬਣ ਕੇ। ਆਓ ਗੁਰੂ ਤੇਗ ਬਹਾਦਰ ਮਹਾਰਾਜ ਜੀ 54 ਸਾਲ ਦੀ ਉਮਰ ਜਿਹੜੀ ਹੈ ਕੋਈ ਲੰਮੀ ਉਮਰ ਨਹੀਂ ਹੁੰਦੀ ਹੈ। ਜਿਵੇਂ ਫੁੱਲ ਦਾ ਸਮਾਂ ਬਹੁਤਾ ਨਹੀਂ ਹੁੰਦਾ, ਫੁੱਲ ਦੇ ਵਿੱਚ ਜਿਹੜਾ ਇਤਰ ਹੁੰਦਾ ਨਾ ਉਹਦਾ ਸਮਾਂ ਬਹੁਤ ਲੰਮਾ ਹੁੰਦਾ ਹੈ। ਫੁੱਲ ਦੇ ਵਿੱਚ ਜਿਹੜਾ ਇਤਰ ਹੁੰਦਾ ਹੈ ਉਹ ਬਹੁਤ ਲੰਮੇ ਸਮੇਂ ਤੱਕ ਰਹਿੰਦਾ ਹੈ, ਫੁੱਲ ਦਾ ਸਮਾਂ ਬਹੁਤ ਥੋੜ੍ਹਾ ਹੁੰਦਾ ਹੈ। ਇਸੇ ਤਰ੍ਹਾਂ ਸਰੀਰ ਦਾ ਸਮਾਂ ਬਹੁਤ ਥੋੜ੍ਹਾ ਹੈ ਭਾਈ। ਸਰੀਰ ਕਰਕੇ ਉਹ ਹੋ ਸਕਦਾ ਜਿਹਦੇ ਉੱਪਰ ਸਮੇਂ ਦਾ ਹੀ ਅਸਰ ਹੈ ਨਹੀਂ, ਜਿਹੜਾ ਸਦਾ ਹੀ ਰਹਿਣ ਵਾਲਾ ਉਹ ਹੋ ਸਕਦਾ ਹੈ। ਉਹ ਕਿਵੇਂ ਹੋਊਗਾ? ਜਿਨ੍ਹਾਂ ਨੇ ਕੀਤਾ, ਜਦੋਂ ਉਹਨਾਂ ਦੀ ਬਾਬਤ ਸੁਣਾਂਗੇ। ਆਪਾਂ ਤਾਂ ਡੀਜੇ ਸੁਣਦੇ, ਜਾਗੋ ਦੇਖੋ ਨਾਂ ਰੱਖਿਆ ਜਾਗੋ, ਤੇ ਉਹਦੇ ਵਿੱਚ ਜਾਗਦਾ ਕੋਈ? ਉਹਦਾ ਸੁੱਤਿਆਂ ਦਾ ਧੰਦਾ ਭਾਈ ਸਾਰਾ ਹੀ। ਜਾਗੇਗਾ ਕਦੋਂ? ਬਾਣੀ ਕਹਿੰਦੀ ਹੈ ਭਾਈ, ਉਹ ਸੁੱਤਾ ਮਨ ਜਾਗਦਾ ਸੰਤਾਂ ਦੀ ਸੰਗਤ ਕਰਕੇ, ਸੁੱਤਾ ਮਨ ਜਾਗਦਾ ਸੰਤਾਂ ਦੀ ਸੰਗਤ ਕਰਕੇ,
ਸੁੱਤਾ ਮਨ ਜਾਗਦਾ ਸੰਤਾਂ ਦੀ ਸੰਗਤ ਕਰਕੇ, ਮਨ ਜਾਗਦਾ ਸੰਤਾਂ ਦੀ ਸੰਗਤ ਕਰਕੇ,
ਸੰਤਾਂ ਦੀ ਸੰਗਤ ਕਰਕੇ, ਸੰਤਾਂ ਦੀ ਸੰਗਤ ਕਰਕੇ, ਸੰਤਾਂ ਦੀ ਸੰਗਤ ਕਰਕੇ, ਸੰਤਾਂ ਦੀ ਸੰਗਤ ਕਰਕੇ।
ਸੰਤਾਂ ਦੀ ਸੰਗਤ ਕਰਕੇ, ਸੰਤਾਂ ਦੀ ਸੰਗਤ ਕਰਕੇ, ਸੰਤਾਂ ਦੀ ਸੰਗਤ ਕਰਕੇ, ਸੰਤਾਂ ਦੀ ਸੰਗਤ ਕਰਕੇ।
ਸੁੱਤਾ ਮਨ ਜਾਗਦਾ ਸੰਤਾਂ ਦੀ ਸੰਗਤ ਕਰਕੇ, ਸੁੱਤਾ ਮਨ ਜਾਗਦਾ ਸੰਤਾਂ ਦੀ ਸੰਗਤ ਕਰਕੇ।
ਮਨ ਜਾਗਦਾ ਸੰਤਾਂ ਦੀ ਸੰਗਤ ਕਰਕੇ, ਮਨ ਜਾਗਦਾ ਸੰਤਾਂ ਦੀ ਸੰਗਤ ਕਰਕੇ।
ਉਹ ਜਾਗਣਾ ਕੀ ਹੁੰਦਾ ਹੈ ਭਾਈ? ਤੀਨ ਵਿਆਪੈ ਜਗਤ ਕੋ ਤੁਰੀਆ ਪਾਵੈ ਕੋਇ, ਨਾਨਕ ਸੰਤ ਨਿਰਮਲ ਭਏ ਜਿਨ ਮਨ ਵਸਿਆ ਸੋਏ। ਤਿੰਨ ਅਵਸਥਾ ਨੇ ਨੀਂਦ ਦੀਆਂ ਭਾਈ, ਰਜੋ ਸਤੋ ਤਮੋ। ਤਮੋ ਗੁਣ ਬਿਰਤੀ ਜਿਹੜੇ ਕ੍ਰਾਈਮ ਹੁੰਦੇ ਨੇ, ਪਾਪ ਹੁੰਦੇ ਨੇ ਦੁਨੀਆ 'ਚ, ਉਹ ਤਮੋ ਗੁਣ ਬਿਰਤੀ ਹੈ, ਬਹੁਤ ਗੂੜ੍ਹੀ ਨੀਂਦ ਹੈ। ਇੱਕ ਰਜੋ ਗੁਣ ਬਿਰਤੀ ਹੈ, ਕੰਮ ਕਾਰ ਕਰਨੇ ਤੇ ਸੁੱਖ ਭੋਗਣੇ, ਇਹ ਵੀ ਨੀਂਦ ਦਾ ਹਿੱਸਾ। ਤੇ ਇੱਕ ਹੈ ਸਤੋ ਗੁਣ ਬਿਰਤੀ, ਪਾਠ ਪੂਜਾ ਕਰਨੀ, ਪੁੰਨ ਦਾਨ ਕਰਨਾ, ਕੁਝ ਭਲੇ ਕਰਮ ਕਰਨੇ ਹੈ, ਇਹ ਵੀ ਨੀਂਦ ਦਾ ਹਿੱਸਾ। ਇਹ ਪਤਲੀ ਨੀਂਦ ਆ, ਇਹ ਜਾਗਣ ਦੇ ਬਿਲਕੁਲ ਕਰੀਬ ਹੈ ਭਾਈ। ਇਸ ਤੋਂ ਅੱਗੇ ਹੈ ਜਿਹਨੂੰ ਬਾਣੀ ਕਹਿੰਦੀ ਹੈ ਤੁਰੀਆ ਅਵਸਥਾ ਗੁਰਮੁਖ ਲਹੀ। ਤੁਰੀਆ ਜਿਹਦੇ ਵਿੱਚ ਮਨ ਜਾਗਦਾ ਹੈ ਫਿਰ, ਇਸੇ ਕਰਕੇ ਬਾਣੀ ਕਹਿੰਦੀ ਪਾਇਆ ਉਹ ਤਿੰਨਾਂ ਗੁਣਾਂ 'ਚ ਸੁੱਤਾ ਹੈ ਜੱਗ ਸਾਰਾ, ਚੌਥੇ ਵਿੱਚ ਕੋਈ ਜਾਗਦਾ। ਤਿੰਨਾਂ ਗੁਣਾਂ 'ਚ ਸੁੱਤਾ ਹੈ ਜੱਗ ਸਾਰਾ, ਚੌਥੇ ਵਿੱਚ ਕੋਈ ਜਾਗਦਾ।
ਜਗ ਸਾਰਾ, ਚੌਥੇ ਵਿੱਚ ਕੋਈ ਜਾਗਦਾ। ਸੁੱਤਾ ਜਗ ਸਾਰਾ, ਚੌਥੇ ਵਿੱਚ ਕੋਈ ਜਾਗਦਾ।
ਕੋਈ ਜਾਗ
ਤਿੰਨਾਂ ਗੁਣਾਂ 'ਚ ਸੁੱਤਾ ਹੈ ਜੱਗ ਸਾਰਾ, ਉਹ ਚੌਥੇ ਵਿੱਚ ਕੋਈ ਜਾਗਦਾ। ਤਿੰਨਾਂ ਗੁਣਾਂ 'ਚ ਸੁੱਤਾ ਜੱਗ ਸਾਰਾ, ਚੌਥੇ ਵਿੱਚ ਕੋਈ ਜਾਗਦਾ।
ਸੁੱਤਾ ਜਗ ਸਾਰਾ, ਚੌਥੇ ਵਿੱਚ ਕੋਈ ਜਾਗ। ਤਿੰਨਾਂ ਗੁਣਾਂ ਚ ਸੁੱਤਾ ਜਗ ਸਾਰਾ, ਚੌਥੇ ਵਿੱਚ ਕੋਈ ਜਾਗਦਾ। ਵਿੱਚ ਕੋਈ ਗੁਣਾਂ ਚ ਸੁੱਤਾ ਜਗ ਸਾਰਾ।
ਗੁਰੂ ਤੇਗ ਬਹਾਦਰ ਮਹਾਰਾਜ ਭਾਗਾਂ ਵਾਲੇ ਜਾਗਦੇ ਰਹੇ। ਦਿੱਲੀ ਵਿਖੇ ਜਦੋਂ ਭਾਣਾ ਵਰਤਾਇਆ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਕਿਹਾ ਗਿਆ ਵੀ ਸਾਡੀ ਗੱਲ ਮੰਨ ਲਓ, ਕਰਾਮਾਤ ਦਿਖਾ ਦਿਓ, ਮੁਸਲਮਾਨ ਹੋ ਜੋ, ਨਹੀਂ ਕਤਲ ਹੋ ਜਾਓਗੇ। ਸਤਿਗੁਰਾਂ ਦੇ ਅੰਦਰ ਭੈ ਨਹੀਂ ਹੈ, ਗੁਰਮੁਖਾਂ ਦੇ ਅੰਦਰ ਭੈ ਨਹੀਂ ਹੁੰਦਾ, ਡਰ ਨਹੀਂ ਹੁੰਦਾ ਭਾਈ। ਡਰ ਕਿਹਨਾਂ ਦੇ ਅੰਦਰ ਹੁੰਦਾ? ਮਨਮਤੀਆਂ ਦੇ ਅੰਦਰ। ਡਰ ਡਰ ਮਰਤੇ ਜਬ ਜਾਨੀਏ ਦੂਰ, ਡਰ ਚੋਕਾ ਦੇਖਿਆ ਭਰਪੂਰ। ਤੇ ਸਤਿਗੁਰਾਂ ਨੇ ਫਿਰ ਉਹਨਾਂ ਦੀਆਂ ਜੋ ਗੱਲਾਂ ਸੀ ਤੇ ਉਹ ਮਹਾਰਾਜ ਕਹਿੰਦੇ ਭਾਈ ਇਹ ਨਹੀਂ ਮੰਨਣ ਵਾਲੀਆਂ, ਤੁਸੀਂ ਜੋ ਮਰਜ਼ੀ ਕਰ ਲਓ। ਤੇ ਫਿਰ 1675 ਈਸਵੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਿੱਲੀ ਦੀ ਇੱਕ ਚਾਂਦਣੀ ਚੌਂਕ ਦਾ ਇਲਾਕਾ, ਚਿੱਟੇ ਦਿਨ ਇਤਨੀ ਸਮਰੱਥਾ ਹੁੰਦਿਆਂ ਹੋਇਆਂ ਬੜੇ ਸਹਿ ਦੇ ਵਿੱਚ ਸਰੀਰ ਦਾ ਤਿਆਗ ਕੀਤਾ, ਸੀਸ ਕਲਮ ਹੋਇਆ। ਉਸ ਇਕੱਠ ਦੇ ਵਿੱਚ ਗੁਰਮੁਖ ਵੀ ਹੈਗੇ ਨੇ ਭਾਈ, ਜਿਵੇਂ ਭਾਈ ਜੈਤਾ ਜੀ ਸਤਿਗੁਰਾਂ ਦੇ ਨਾਲ ਗਏ, ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਊਧੋ ਜੀ, ਭਾਈ ਗੁਰਦਿੱਤਾ ਜੀ, ਇਹ ਸਾਰੇ ਜਾਗਰਤ ਪੁਰਖ ਨੇ ਭਾਈ।
ਚੜ੍ਹਿਆ ਹੋਇਆ ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਬੜਭਾਗਾ, ਮੈਲਾ ਕਦੇ ਨ ਹੋਵੇ ਨ ਲਾਗੇ ਦਾਗਾ। ਜਿਹੜੇ ਰੰਗ ਨੂੰ ਮੌਤ ਵੀ ਲਾਹ ਨਾ ਸਕੇ ਉਹ ਰੰਗ ਤਾਂ ਉਹੀ ਹੁੰਦਾ ਭਾਈ, ਬਾਕੀ ਤਾਂ ਸਭ ਫਿੱਕੇ ਹੀ ਨੇ। ਜਿਹੜੇ ਰੰਗ ਨੂੰ ਮੌਤ ਵੀ ਲਾਹ ਨਾ ਸਕੇ ਉਹੀ ਰੰਗ ਹੁੰਦਾ ਭਾਈ। ਸੋ ਸਤਿਗੁਰਾਂ ਤੋਂ ਪਹਿਲਾਂ ਗੁਰਮੁਖਾਂ ਨੂੰ ਬੜੇ ਜਾਲ ਸਾਜ਼ੀਆਂ ਵਿੱਚ ਫਸਾਉਣ ਦਾ ਯਤਨ ਕੀਤਾ, ਪਰ ਗੁਰਮੁਖਾਂ ਨੇ ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵ ਆਪਣਾ ਚਲਤੇ ਰਾਖਿਓ ਚੀਤ। ਜਿਨ੍ਹਾਂ ਦੀ ਨਿਭ ਗਈ ਜਿਹੜੀ ਪ੍ਰੀਤ ਸਤਿਗੁਰਾਂ ਨੇ ਜੋੜੀ ਸੀ ਵਾਹਿਗੁਰੂ ਦੇ ਨਾਲ, ਉਹ ਨਿਭ ਗਈ ਭਾਈ। ਤੇ ਇਸੇ ਕਰਕੇ ਉਹਨਾਂ ਦੀਆਂ ਯਾਦਾਂ ਨੇ, ਜਿਵੇਂ ਕੱਪੜੇ ਨੂੰ ਮਜੀਠੀ ਰੰਗ ਚੜ੍ਹ ਜਾਏ, ਕੱਪੜਾ ਫੜ ਜੂ ਪਰ ਰੰਗ ਨਹੀਂ ਲਹਿੰਦਾ। ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਕਾਇਆ ਕਾਪਰ ਚੀਰ ਪਉ ਫਾਰੇ, ਹਰ ਰੰਗ ਨਾ ਲਹੇ ਸੁਭਾਗਾ। ਇਹ ਇੱਥੋਂ ਚੜ੍ਹਦਾ ਜਿੱਥੇ ਆਪਾਂ ਹੁਣ ਬੈਠੇ ਆ ਭਾਈ। ਜਿਵੇਂ ਧੰਨੇ ਨੇ ਸੁਣਿਆ ਸੀ ਨਾ ਕਬੀਰ ਦੀ ਬਾਬਤ, ਰਵਿਦਾਸ ਦੀ ਬਾਬਤ, ਸੈਣ ਦੀ ਬਾਬਤ। ਦੇਖੋ ਸੁਣਨਾ, ਆਪਾਂ ਕੀ ਸੁਣਨਾ ਜ਼ਿੰਦਗੀ 'ਚ, ਇਹ ਬਹੁਤ ਖੋਜ ਦਾ ਵਿਸ਼ਾ। ਸੁਣਨਾ ਕਿਸ ਢੰਗ ਦੇ ਨਾਲ ਹੈ, ਇਹ ਵੀ ਖੋਜ ਦਾ ਵਿਸ਼ਾ ਹੈ। ਤੇ ਫਿਰ ਉਵੇਂ ਹੀ ਕਰ ਲਿਆ ਜਿਵੇਂ ਉਹਨਾਂ ਨੇ ਸੁਣਿਆ ਸੀ, ਬਈ ਇਹਨਾਂ ਕੋਲ ਹੋ ਗਿਆ ਮੇਰੇ ਕੋਲ ਨਹੀਂ ਹੋਊਗਾ। ਫਿਰ ਹੋ ਗਿਆ ਬਾਬਾ ਧੰਨਾ ਜੀ ਕੋਲੋਂ ਵੀ। ਆਓ ਭਾਈ ਜੈਤਾ ਜੀ, ਸਤਿਗੁਰਾਂ ਦਾ ਸੀਸ ਸੰਭਾਲਦੇ ਆ 5 ਰਾਤਾਂ। ਅੱਜ ਬੰਦਾ ਕਾਰ 'ਚ ਬੈਠਾ ਥੱਕ ਜਾਂਦਾ, ਦਿੱਲੀੋਂ ਪੰਜਾਬ ਨੂੰ ਆਉਂਦਾ ਹੈ। 5 ਦਿਨ 5 ਰਾਤਾਂ। ਦੇਖੋ ਭਾਈ, ਆਹ ਗਥਾਵਾਂ ਜਗਾਉਣਗੀਆਂ ਸਾਨੂੰ, ਸਾਡੇ ਮਨ ਨੂੰ ਭਾਈ। ਜਿਵੇਂ ਸੁਣਨਾ ਚਾਹੀਦਾ ਜਿਵੇਂ ਉਵੇਂ ਸੁਣਾਂਗੇ। ਇਹ ਨਹੀਂ ਹੈ ਕਿ ਉਹ ਪਰੇ ਮਨ ਦੇ ਨਾਲ ਸੁਣ ਲਿਆ ਜੀ ਠੀਕ ਹੈ ਜੀ ਸਮਾਗਮ ਹੋ ਗਏ ਸੀ, ਗਏ ਸੀ ਉੱਥੇ ਆਹ ਸੁਣਿਆ ਸੀ, ਐਦਾਂ ਨਹੀਂ ਹੱਲ ਹੁੰਦਾ ਭਾਈ। ਤੇ ਭਾਈ ਦਿਆਲਾ, ਭਾਈ ਮਤੀ ਦਾਸ, ਭਾਈ ਸਤੀ ਦਾਸ, ਉਹ ਵੀ ਬੱਚਿਆਂ ਵਾਲੇ ਨੇ ਭਾਈ। ਬੱਚੇ ਵੀ ਪਾਲੇ, ਸਿਦਕ ਵੀ ਪਾਲਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇੱਕ ਧਾਰਨਾ ਪੜ੍ਹ ਕੇ ਦਾਸ ਖਿਮਾ ਦਾ ਜਾਚਕ ਹੋਏਗਾ। ਸਤਿਗੁਰਾਂ ਤੋਂ ਪਹਿਲਾਂ ਮਹਾਪਰਿਨਿਰਵਾਣ ਪਦਵੀ ਕਹਿੰਦੇ ਇਹਨੂੰ ਭਾਈ, ਮਹਾਪਰਿਨਿਰਵਾਣ ਪਦਵੀ ਇਸ ਨੂੰ ਪ੍ਰਾਪਤ ਹੋਏ ਨੇ। ਕਿੰਨੇ ਤਸੀਹੇ ਬਰਦਾਸ਼ਤ ਕੀਤੇ ਉਹਨਾਂ ਨੇ, ਕਿਤਨੀ ਚੁਣੌਤੀ ਦਾ ਸਾਹਮਣਾ ਕੀਤਾ।
ਸਭ ਇਕੱਠੇ ਹੋਏ ਆਇਆ ਕਰ ਜਾਸਨ ਬਾਟ ਬਟਾਇਆ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜਿਉ। ਤੇ ਗੁਰਮੁਖਾਂ ਨੇ ਲਾਹਾ ਲੈ ਜਾਣਾ, ਮਨਮੁਖਾਂ ਨੇ ਖਾਲੀ ਰਹਿ ਜਾਣਾ। ਤੇ ਫਿਰ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਦੇਖੋ ਕਿਵੇਂ ਕਿੰਨੀਆਂ ਬਰਕਤਾਂ ਨੇ, ਕਿਤਨੀ ਤਾਕਤ ਹੈ ਤੇ ਕਿੰਨਾ ਸਹਿਜ ਹੈ ਅੰਦਰ, ਕਿੰਨਾ ਸਬਰ ਹੈ, ਕਿੰਨਾ ਟਿਕਾਊ ਹੈ। ਗੁਰਮੁਖ ਅੰਤਰ ਸਹਿਜ ਹੈ, ਮਨ ਚੜਿਆ ਦਸਵੇਂ ਆਕਾਸ। ਮਨ ਜਦੋਂ ਦਸਵੇਂ ਆਕਾਸ਼ ਵਿੱਚ ਚੜ੍ਹਦਾ ਹੈ ਨਾ, ਇਹਨੂੰ ਕਹਿੰਦੇ ਆ ਜਾਗਣਾ ਭਾਈ। ਇਹ ਕੋਈ ਕੋਈ ਅੱਜ ਵੀ ਕੋਈ ਕੋਈ ਜਾਗਦਾ ਭਾਈ। ਕਿੰਨਾ ਚੰਗਾ ਹੋਵੇ ਜੇ ਬਹੁਤੀ ਦੁਨੀਆ ਜਾਗੇ, ਕਿੰਨਾ ਚੰਗਾ ਹੋਵੇ ਜੇ ਅੱਜ ਦਾ ਜਿਹੜਾ ਸਮਾਜ ਆ ਨਾ, ਕਿੰਨੀ ਲੋੜ ਹੈ ਸਮਾਜ ਵਿੱਚ ਇਸ ਜਾਗਰਤ ਅਵਸਥਾ ਦੀ, ਜਾਗਿਆ ਜਾ ਸਕਦਾ। ਆਓ ਗੁਰੂ ਤੇਗ ਬਹਾਦਰ ਮਹਾਰਾਜ, ਜਿਨ੍ਹਾਂ ਦਾ ਧੜ ਲੱਖੀ ਸਾਹਿਬ ਵਣਜਾਰਾ, ਉਹਨੇ ਜ਼ਿੰਦਗੀ ਭਰ ਦੀ ਕਮਾਈ ਜਿਹੜਾ ਘਰ ਬਣਾਇਆ ਸੀ, ਉਹ ਸਤਿਗੁਰਾਂ ਦਾ ਜਦੋਂ ਧੜ ਲੈ ਕੇ ਗਿਆ, ਬਈ ਸਤਿਗੁਰਾਂ ਦੇ ਧੜ ਦੀ ਬੇਅਦਬੀ ਨਾ ਹੋ ਜੇ ਕਿਤੇ। ਪੁਲਿਸ ਵੀ ਮਗਰੇ ਮਗਰ ਪਿਆਦੇ ਆ ਗਏ, ਸਾਰੇ ਘਰ ਨੂੰ ਅਗਨ ਭੇਟ ਕਰ ਦਿੱਤਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ।
ਵਾਹਿ ਜੀਓ।
ਉੱਥੇ ਅੱਜ ਧਾਮ ਬਣੇ ਹੋਏ ਨੇ, ਲੱਖਾਂ ਸੰਗਤਾਂ ਸੇਵਾ ਕਰਦੀਆਂ ਨੇ। ਇਸ ਕਰਕੇ ਭਾਈ ਆਪਾਂ ਉਹ ਕੁਝ ਕਰਨਾ ਜ਼ਿੰਦਗੀ 'ਚ ਜਿਹਨੂੰ ਕਰਨ ਦੇ ਨਾਲ ਕੋਈ ਜਾਗੇ, ਉਹ ਆਪਣੇ ਕੋਲੋਂ ਹੋ ਸਕਦਾ ਜਿਹੜਾ ਉਹਨਾਂ ਕੋਲੋਂ ਹੋ ਗਿਆ। ਇਹਨੂੰ ਕਹਿੰਦੇ ਆ ਸੰਕਲਪ ਦਾ ਜਗਾਉਣਾ। ਇਹ ਜਾਗ ਸਕਦਾ ਜਦੋਂ ਆਹ ਪ੍ਰੋਗਰਾਮ ਇਹੋ ਜਿਹੇ ਸਮਾਗਮਾਂ ਦੇ ਵਿੱਚ ਆਪਾਂ ਚਿੱਤ ਲਾ ਕੇ ਗਾਥਾਵਾਂ ਸੁਣਾਵਾਂਗੇ, ਸੁਣਾਂਗੇ, ਫਿਰ ਸਾਡਾ ਮਨ ਜਾਗੂਗਾ। ਬਹੁਤ ਬਹੁਤ ਧੰਨਵਾਦ ਸਤਿਕਾਰਯੋਗ ਸੰਤ ਬਾਬਾ ਬਲਜੀਤ ਸਿੰਘ ਫੱਕਰ ਜੀ। 30-32 ਸਾਲ ਪਹਿਲਾਂ ਸਾਡਾ ਮਿਲਣ ਹੋਇਆ ਸੀ, ਇਹਨਾਂ ਨੂੰ ਯਾਦ ਹੈ। ਦੇਖ ਲਓ ਭਾਈ, ਦਮਦਮਾ ਸਾਹਿਬ ਦੇ ਇਲਾਕੇ 'ਚ ਉੱਥੇ ਲੰਗਰ ਸੀ ਤੇ ਉੱਥੇ ਇਹਨਾਂ ਦਾ ਮੇਲਾ ਹੋਇਆ ਤੇ ਦੇਖ ਲਓ ਇਹਨਾਂ ਨੂੰ ਯਾਦ ਹੈ, ਸਾਨੂੰ ਤਾਂ ਭੁੱਲ ਹੀ ਗਿਆ ਸੀ ਤੇ ਇਹਨਾਂ ਨੂੰ ਪੂਰਾ ਯਾਦ ਹੈ। ਤੇ ਇਸ ਕਰਕੇ ਬਹੁਤ ਪਿਆਰ ਵਾਲੇ ਨੇ।
ਬੜੀ ਇਹਨਾਂ ਦੀ ਸੁਰਤੀ ਬਿਰਤੀ ਬੜੇ ਜਦੋਂ ਧਾਰਨਾ ਪੜ੍ਹਦੇ ਨੇ ਐਨ ਪਿਆਰ ਦੇ ਨਾਲ ਟਿਕਾਅ ਬਣ ਜਾਂਦਾ ਭਾਈ। ਸੋ ਬਹੁਤ ਬਹੁਤ ਧੰਨਵਾਦ ਸੇਵਾਦਾਰਾਂ ਦਾ, ਪ੍ਰਬੰਧਕਾਂ ਦਾ। ਤੇ ਦਾਸਾਂ ਤੋਂ ਬਾਅਦ ਬਹੁਤ ਹੀ ਸਤਿਕਾਰਯੋਗ ਬਾਬਾ ਸਰਬਜੋਤ ਸਿੰਘ ਜੀ ਡਾਂਗੋਂ ਵਾਲੇ ਉਹ ਵੀ ਪਹੁੰਚੇ ਹੈ, ਉਹਨਾਂ ਨੇ ਹਾਜ਼ਰੀ ਲਾਉਣੀ ਹੈ। ਜੁੜੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਆਹ ਧਾਰਨਾ ਦੀ ਹਾਜ਼ਰੀ, ਅਗਲਾ ਪ੍ਰੋਗਰਾਮ ਪਿਆਰ ਦੇ ਨਾਲ ਸਰਵਣ ਕਰਨਾ ਜੀ। ਉਹ ਚੱਲੇ ਮਨਮੁਖ ਜਨਮ ਗਵਾ ਕੇ, ਗੁਰਮੁਖ ਲਾਹਾ ਲੈ ਗਏ। ਚੱਲੇ ਮਨਮੁਖ ਜਨਮ ਗਵਾ ਕੇ, ਗੁਰਮੁਖ ਲਾਹਾ ਲੈ ਗਏ।
ਮੁਖ ਜਨਮ ਗਵਾ ਕੇ ਗੁਰਮੁਖ ਲਾਹਾ ਲੈ ਗਏ।
ਜਨਮ
ਮੁਖ ਜਨਮ ਗਵਾ ਕੇ ਗੁਰਮੁਖ ਲਾਹਾ ਲੈ ਗਏ।
ਚੱਲੇ ਮਨਮੁਖ ਜਨਮ ਗਵਾ ਕੇ, ਗੁਰਮੁਖ ਲਾਹਾ ਲੈ ਗਏ। ਚੱਲੇ ਮਨਮੁਖ ਜਨਮ ਗਵਾ ਕੇ, ਗੁਰਮੁਖ ਲਾਹਾ ਲੈ ਗਏ।
ਮੁਖ ਜਨਮ ਗਵਾ ਕੇ ਗੁਰਮੁਖ ਲਾਹਾ ਲੈ ਗਏ।
ਜਨਮ ਗਵਾ ਗੁਰਮੁਖ ਲਾਹਾ।
ਮਨ ਮੁਖ ਜਨਮ ਗਵਾ ਕੇ ਗੁਰਮੁਖ ਲਾਹਾ ਲੈ ਗਏ।
ਹੋਈਆਂ ਭੁੱਲਾਂ ਦੀ ਮਾਫੀ, ਫਤਿਹ ਦੀ ਪਾਓ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।